ਅੱਜ ਆਮ ਆਦਮੀ ਪਾਰਟੀ ਅਤੇ ਭਾਜਪਾ ਨੇ ਜਿਹੜੇ ਉਹ ਆਹਮੋ ਸਾਹਮਣੇ ਹੋ ਗਏ ਨੇ। ਕੀ ਇਹ ਮਸਲਾ ਹੈ ਤੇ ਕਿਸ ਤਰ੍ਹਾਂ ਦੀ ਸਿਚੁਏਸ਼ਨ ਇਸ ਵਕਤ ਪੰਜਾਬ ਦੀ ਪੋਲਿਟਿਕਸ ਦੇ ਵਿੱਚ ਬਣੀ ਹੋਈ ਹੈ?
ਜਿਹੜੀਆਂ ਸਕੀਮਾਂ ਕੇਂਦਰ ਸਰਕਾਰ ਦੁਆਰਾ ਪੰਜਾਬੀਆਂ ਨੂੰ ਦਿੱਤੀਆਂ ਜਾਂਦੀਆਂ ਨੇ, ਜਿਹੜੀਆਂ ਵੀ ਸਕੀਮਾਂ ਨੇ, ਭਾਜਪਾ ਕੀ ਕਰ ਰਹੀ ਹੈ ਕਿ ਘਰ ਤੇ ਘਰ ਜਾ ਰਹੀ ਹੈ ਜੀ, ਲੋਕਾਂ ਨੂੰ ਪੁੱਛ ਰਹੀ ਹੈ ਵੀ ਭਾਈ ਕੇਂਦਰ ਦੀਆਂ ਆਹ ਸਕੀਮਾਂ ਤੁਹਾਨੂੰ ਮਿਲ ਰਹੀਆਂ ਨੇ?
ਜੀ।
ਜੇ ਮਿਲ ਰਹੀਆਂ ਨੇ ਤਾਂ ਉਹ ਹਾਂ ਪੁੱਛ ਲੈਂਦੇ ਆ, ਉਹ ਤੇ ਟਿਕ ਮਾਰਕ ਕਰ ਲੈਂਦੇ ਆ। ਹੂੰ
ਸਕੀਮਾਂ ਤਾਂ ਲੋਕਾਂ ਦੀ ਭਲਾਈ ਵਾਸਤੇ ਹੀ ਨੇ। ਅਗਰ ਭਾਜਪਾ ਇਹ ਕਰ ਵੀ ਰਹੀ ਹੈ ਤਾਂ ਪੰਜਾਬ ਸਰਕਾਰ ਨੂੰ ਕੀ ਇਸ ਤੋਂ ਇਤਰਾਜ਼ ਆ?
ਤੇ ਆਮ ਆਦਮੀ ਪਾਰਟੀ ਨੂੰ ਕੀ ਇੰਨਾ ਭੈ, ਇੰਨਾ ਡਰ, ਇੰਨਾ ਖੌਫ ਆਉਣ ਲੱਗ ਗਿਆ ਕਿ ਭਾਰਤੀ ਜਨਤਾ ਪਾਰਟੀ ਦੇ ਜਿਹੜੇ ਇਹ ਕੈਂਪ ਮੁਹਿੰਮਾਂ ਨੇ, ਇਹਨਾਂ ਕੈਂਪ ਮੁਹਿੰਮਾਂ ਨੂੰ ਰੋਕਣ ਦੇ ਲਈ ਉਹਨਾਂ ਦੇ ਵੱਡੇ ਆਗੂ ਨੇ ਜਿੰਨੇ ਵੀ ਅੱਜ, ਮਤਲਬ ਜਿਨ੍ਹਾਂ ਜਿਨ੍ਹਾਂ ਨੇ ਆਪਣੇ ਆਪਣੇ ਹਲਕਿਆਂ, ਆਪਣੇ ਆਪਣੇ ਇਲਾਕਿਆਂ ਦੇ ਵਿੱਚ ਇਹ ਕੈਂਪ ਰੱਖਣੇ ਸੀਗੇ, ਡਾਟਾ ਕਲੈਕਸ਼ਨ ਵਾਲੇ ਕਹਿ ਲਈਏ ਆਪਾਂ, ਜਾਂ ਸਕੀਮਾਂ ਨੂੰ ਜਾਗਰੂਕ ਕਰਨ ਵਾਲੇ ਕਹਿ ਲਈਏ, ਜਾਂ ਲੋਕਾਂ ਨੂੰ ਜੋੜਨ ਵਾਲੇ ਕਹਿ ਲਈਏ, ਉਹ ਸਾਰੇ ਆਗੂਆਂ ਨੂੰ ਡਿਟੇਨ ਕਰ ਦਿੱਤਾ ਗਿਆ।
ਜੀ ਜੀ
ਜਿੱਦਾਂ ਭਾਰਤ ਸਰਕਾਰ ਨੇ ਆਯੁਸ਼ਮਾਨ ਯੋਜਨਾ ਸ਼ੁਰੂ ਕੀਤੀ ਹੋਈ ਹੈ, ਜਿਸ ਦੇ ਵਿੱਚ ਪੰਜ ਲੱਖ ਰੁਪਏ ਦਾ ਬੀਮਾ ਜਿਹੜਾ ਹੈ, ਸਿਹਤ ਬੀਮਾ ਹੈ, ਉਹ ਦਿੱਤਾ ਜਾਂਦਾ, ਪਰ ਉਹ ਬੱਝਵੀਆਂ ਸ਼ਰਤਾਂ ਤਹਿਤ ਦਿੱਤਾ ਜਾਂਦਾ।
ਜੀ ਜੀ ਜੀ
ਪੰਜਾਬ ਸਰਕਾਰ ਨੇ ਉੱਧਰੋਂ ਐਲਾਨ ਕਰਤਾ ਕਿ ਅਸੀਂ ਇੱਕ ਮੁਸ਼ਤ ਜਿਹੜਾ ਦਸ ਲੱਖ ਰੁਪਏ ਦਾ ਸਿਹਤ ਬੀਮਾ ਹੈ ਉਹ ਹਰ ਪੰਜਾਬੀ ਨੂੰ ਦੇਵਾਂਗੇ। ਪਰ ਇਹਦੇ ਵਿੱਚ ਹੁੰਦਾ ਕੀ ਹੈ? ਇਹਦੇ ਵਿੱਚ ਇਹ ਹੁੰਦਾ, ਪੰਜਾਬ ਸਰਕਾਰ ਇਹ ਸਕੀਮ ਦਸ ਲੱਖ ਵਾਲੀ ਤਾਂ ਹੀ ਲਾਗੂ ਕਰ ਪਾਊਗੀ ਜੇਕਰ ਉਹ ਕੇਂਦਰ ਤੋਂ ਪਰਮਿਸ਼ਨ ਲਊ। ਕੇਂਦਰ ਪਰਮਿਸ਼ਨ ਕਿਉਂ ਦਊਗਾ? ਕਿਉਂਕਿ ਕੇਂਦਰ ਦੀ ਤਾਂ ਪਹਿਲਾਂ ਹੀ ਪੰਜ ਲੱਖ ਦੀ ਸਕੀਮ ਚੱਲ ਰਹੀ ਹੈ। ਉਹ ਕਦੋਂ ਚਾਹਣਗੇ ਕਿ ਦਸ ਲੱਖ ਵਾਲੀ ਸਕੀਮ ਆਮ ਆਦਮੀ ਪਾਰਟੀ ਦੀ ਵੋਟਾਂ ਦੇ ਨੇੜੇ ਜਾ ਕੇ ਲਾਗੂ ਹੋ ਜੇ, ਠੀਕ ਹੈ, ਜਾਂ ਜਾਂ ਵੋਟ ਪ੍ਰਭਾਵਿਤ ਹੋ ਜੇ ਉਹਦੇ ਨਾਲ।
ਜੀ।
ਮੰਨ ਲਿਆ ਤੁਸੀਂ ਨਵੀਆਂ ਓਪੀਡੀਆਂ ਬਣਾਤੀਆਂ, ਨਵੇਂ ਬਹੁਤ ਕੁਝ ਕਰਤਾ ਹੋਣਾ, ਪਰ ਸਰਕਾਰੀ ਹਸਪਤਾਲਾਂ ਦੇ ਵਿੱਚ ਜਾ ਕੇ ਤਾਂ ਦੇਖੋ, ਖੜਿਆ ਨਹੀਂ ਜਾਂਦਾ।
ਪੰਜਾਬ ਦੇ ਡਿਪਟੀ ਕਮਿਸ਼ਨਰਾਂ ਨੂੰ ਇੱਕ ਪੱਤਰ ਜਾਰੀ ਕੀਤਾ ਜਾਂਦਾ ਏ। ਉਸ ਤੋਂ ਬਾਅਦ ਪੰਜਾਬ ਦੀ ਸਿਆਸਤ ਵਿੱਚ ਤਰਥੱਲੀ ਆ ਜਿਹੜੀ ਉਹ ਮਚ ਗਈ ਹੈ। ਕੇਂਦਰ ਦੀ ਸੱਤਾਧਾਰੀ ਪਾਰਟੀ ਅਤੇ ਪੰਜਾਬ ਦੀ ਸੱਤਾਧਾਰੀ ਪਾਰਟੀ ਆਹਮੋ ਸਾਹਮਣੇ ਹੁੰਦੀਆਂ ਨਜ਼ਰ ਆ ਰਹੀਆਂ ਨੇ। ਤਾਂ ਇਸ ਗੱਲਬਾਤ ਤੇ ਅੱਜ ਚਰਚਾ ਕਰਦੇ ਹਾਂ, ਇਸ ਮਸਲੇ ਤੇ ਗੱਲਬਾਤ ਕਰਦੇ ਹਾਂ। ਤਾਂ ਪ੍ਰੋਗਰਾਮ ਮੁੱਦੇ ਜੋ ਫਰਕ ਪਾਉਣ ਦੇ ਵਿੱਚ ਤੁਹਾਡਾ ਸਵਾਗਤ ਹੈ। ਮੇਰੇ ਸਹਿਯੋਗੀ ਪ੍ਰਿੰਸ ਭਾਰਦਵਾਜ ਮੇਰੇ ਨਾਲ ਨੇ, ਤਾਂ ਗੱਲਬਾਤ ਕਰਦੇ ਹਾਂ। ਪ੍ਰਿੰਸ ਜੀ, ਕਿਵੇਂ ਦੇਖਦੇ ਹੋ ਅੱਜ ਆਮ ਆਦਮੀ ਪਾਰਟੀ ਅਤੇ ਭਾਜਪਾ ਨੇ ਜਿਹੜੇ ਉਹ ਆਹਮੋ ਸਾਹਮਣੇ ਹੋ ਗਏ ਨੇ? ਕੀ ਇਹ ਮਸਲਾ ਹੈ ਤੇ ਕਿਸ ਤਰ੍ਹਾਂ ਦੀ ਸਿਚੁਏਸ਼ਨ ਇਸ ਵਕਤ ਪੰਜਾਬ ਦੀ ਪੋਲਿਟਿਕਸ ਦੇ ਵਿੱਚ ਬਣੀ ਹੋਈ ਹੈ?
ਬਲਵਿੰਦਰ ਜੀ, ਇਹ ਮੁੱਦਾ ਚੱਕਣਾ ਬਹੁਤ ਜ਼ਰੂਰੀ ਸੀਗਾ। ਇਸ ਕਰਕੇ ਜ਼ਰੂਰੀ ਸੀ ਕਿ ਜਿਹੜਾ ਕੁਝ ਸਾਨੂੰ ਲੱਗ ਰਿਹਾ ਹੈ ਕਿ ਕੇਂਦਰ ਦੇ ਵਿੱਚ ਜਾਂ ਗੈਰ ਸੂਬਾਈ ਉਹ ਸੂਬੇ ਜਿੱਥੇ ਭਾਜਪਾ ਦੀ ਸਰਕਾਰਾਂ ਨਹੀਂ ਹੈਗੀਆਂ, ਜੋ ਕੁਝ ਭਾਜਪਾ ਉਹਨਾਂ ਨਾਲ ਕਰ ਰਹੀ ਆ, ਉਹ ਕੁਝ ਭਾਰਤੀ ਜਨਤਾ ਪਾਰਟੀ ਦੇ ਨਾਲ ਹੁਣ ਪੰਜਾਬ ਦੀ ਆਮ ਆਦਮੀ ਪਾਰਟੀ ਨੇ ਕਰਨਾ ਸ਼ੁਰੂ ਕਰ ਦਿੱਤਾ। ਮੁੱਦਾ ਕੀ ਬਣਿਆ? ਮੁੱਦਾ ਇਹ ਬਣਿਆ ਕਿ ਡਿਪਟੀ ਕਮਿਸ਼ਨਰਾਂ ਦੇ ਰਾਹੀਂ ਪੰਜਾਬ ਸਰਕਾਰ ਦੁਆਰਾ ਇੱਕ ਪੱਤਰ ਜਾਰੀ ਕੀਤਾ ਗਿਆ ਕਿ ਆਮ ਲੋਕ ਜਿਹੜੇ ਜਨਸਧਾਰਨ ਨੇ, ਗਲੀ ਮੁਹੱਲੇ ਪਿੰਡਾਂ ਦੇ ਵਿੱਚ ਰਹਿੰਦੇ ਨੇ, ਉਹਨਾਂ ਤੱਕ Bharatiya Janata Party door to door campaign ਕਹਿ ਸਕਦੇ ਹਾਂ ਆਪਾਂ, ਜਾਂ ਕੈਂਪ ਕਹਿ ਸਕਦੇ ਹਾਂ, ਜਾਂ ਮੀਟਿੰਗਾਂ ਕਹਿ ਸਕਦੇ ਹਾਂ, ਜਾਂ ਡਾਟਾ ਕਲੈਕਸ਼ਨ ਕਹਿ ਸਕਦੇ ਹਾਂ।
ਜੀ
ਡਾਟਾ ਕਲੈਕਸ਼ਨ ਕਿਸ ਤਰੀਕੇ ਨਾਲ?
ਜੀ
ਡਾਟਾ ਕਲੈਕਸ਼ਨ ਇਸ ਤਰੀਕੇ ਨਾਲ ਕਿ ਜਿਹੜੀਆਂ ਸਕੀਮਾਂ ਕੇਂਦਰ ਸਰਕਾਰ ਦੁਆਰਾ ਪੰਜਾਬੀਆਂ ਨੂੰ ਦਿੱਤੀਆਂ ਜਾਂਦੀਆਂ ਨੇ, ਜਿਹੜੀਆਂ ਵੀ ਸਕੀਮਾਂ ਨੇ, ਭਾਜਪਾ ਕੀ ਕਰ ਰਹੀ ਹੈ ਕਿ ਘਰ ਤੇ ਘਰ ਜਾ ਰਹੀ ਹੈ ਜੀ, ਲੋਕਾਂ ਨੂੰ ਪੁੱਛ ਰਹੀ ਹੈ ਵੀ ਭਾਈ ਕੇਂਦਰ ਦੀਆਂ ਆਹ ਸਕੀਮਾਂ ਤੁਹਾਨੂੰ ਮਿਲ ਰਹੀਆਂ ਨੇ?
ਜੀ
ਜੇ ਮਿਲ ਰਹੀਆਂ ਨੇ ਤਾਂ ਉਹ ਹਾਂ ਪੁੱਛ ਲੈਂਦੇ ਆ, ਉਹ ਤੇ ਟਿਕ ਮਾਰਕ ਕਰ ਲੈਂਦੇ ਆ। ਜੇ ਨਹੀਂ ਮਿਲ ਰਹੀਆਂ ਤਾਂ ਉਹ ਉਹਦੇ ਬਾਰੇ ਪੁੱਛ ਲੈਂਦੇ ਨੇ।
ਤਾਂ ਫਿਰ ਇੱਥੇ ਇੱਕ ਗੱਲ ਇਹ ਹੈ ਕਿ ਅਗਰ ਸਕੀਮ ਆ ਕੋਈ ਕੇਂਦਰ ਦੀ, ਸਕੀਮਾਂ ਤਾਂ ਲੋਕਾਂ ਦੀ ਭਲਾਈ ਵਾਸਤੇ ਹੀ ਨੇ, ਅਗਰ ਭਾਜਪਾ ਇਹ ਕਰ ਵੀ ਰਹੀ ਹੈ ਤਾਂ ਪੰਜਾਬ ਸਰਕਾਰ ਨੂੰ ਕੀ ਇਸ ਤੋਂ ਇਤਰਾਜ਼ ਆ?
ਹੂੰ ਹੂੰ ਮਸਲਾ ਤਾਂ ਇੱਥੇ ਹੀ ਖੜਾ ਨਾ ਜੀ ਸਾਰਾ, ਇੱਥੇ ਹੀ ਆਉਣਾ ਤੁਹਾਨੂੰ ਲੈ ਕੇ ਕਿ ਪੰਜਾਬ ਸਰਕਾਰ ਨੂੰ ਇਤਰਾਜ਼ ਕੀ ਹੈ।
ਜੀ
ਇਤਰਾਜ਼ ਇਸ ਗੱਲ ਦਾ ਹੈ ਕਿ ਇਸ ਵਕਤ ਰਾਜਨੀਤਿਕ ਤੌਰ ਤੇ ਆਮ ਆਦਮੀ ਪਾਰਟੀ ਨੂੰ ਕੀ ਇੰਨਾ ਭੈ, ਇੰਨਾ ਡਰ, ਇੰਨਾ ਖੌਫ ਆਉਣ ਲੱਗ ਗਿਆ ਕਿ ਭਾਰਤੀ ਜਨਤਾ ਪਾਰਟੀ ਦੇ ਜਿਹੜੇ ਇਹ ਕੈਂਪ ਮੁਹਿੰਮਾਂ ਨੇ, ਇਹਨਾਂ ਕੈਂਪ ਮੁਹਿੰਮਾਂ ਨੂੰ ਰੋਕਣ ਦੇ ਲਈ ਉਹਨਾਂ ਦੇ ਵੱਡੇ ਆਗੂ ਨੇ ਜਿੰਨੇ ਵੀ ਅੱਜ, ਮਤਲਬ ਜਿਨ੍ਹਾਂ ਜਿਨ੍ਹਾਂ ਨੇ ਆਪਣੇ ਆਪਣੇ ਹਲਕਿਆਂ, ਆਪਣੇ ਆਪਣੇ ਇਲਾਕਿਆਂ ਦੇ ਵਿੱਚ ਇਹ ਕੈਂਪ ਰੱਖਣੇ ਸੀਗੇ, ਡਾਟਾ ਕਲੈਕਸ਼ਨ ਵਾਲੇ ਕਹਿ ਲਈਏ ਆਪਾਂ, ਜਾਂ ਸਕੀਮਾਂ ਨੂੰ ਜਾਗਰੂਕ ਕਰਨ ਵਾਲੇ ਕਹਿ ਲਈਏ, ਜਾਂ ਲੋਕਾਂ ਨੂੰ ਜੋੜਨ ਵਾਲੇ ਕਹਿ ਲਈਏ, ਉਹ ਸਾਰੇ ਆਗੂਆਂ ਨੂੰ ਡਿਟੇਨ ਕਰ ਦਿੱਤਾ ਗਿਆ।
ਜੀ ਜੀ ਜੀ
ਹੁਣ ਅਗਲੀ ਗੱਲ ਕੀ ਹੈ, ਮੈਂ ਇੱਕ ਛੋਟੀ ਜਿਹੀ ਉਦਾਹਰਨ ਦੇ ਕੇ ਸਮਝਾ ਦਿੰਦਾ ਤੁਹਾਨੂੰ। ਜਿੱਦਾਂ ਭਾਰਤ ਸਰਕਾਰ ਨੇ ਆਯੁਸ਼ਮਾਨ ਯੋਜਨਾ ਸ਼ੁਰੂ ਕੀਤੀ ਹੋਈ ਹੈ, ਜਿਸ ਦੇ ਵਿੱਚ ਪੰਜ ਲੱਖ ਰੁਪਏ ਦਾ ਬੀਮਾ ਜਿਹੜਾ ਹੈ, ਸਿਹਤ ਬੀਮਾ ਹੈ, ਉਹ ਦਿੱਤਾ ਜਾਂਦਾ, ਪਰ ਉਹ ਬੱਝਵੀਆਂ ਸ਼ਰਤਾਂ ਤਹਿਤ ਦਿੱਤਾ ਜਾਂਦਾ।
ਜੀ ਜੀ ਜੀ
ਇੱਕ ਉਹਦੀ ਜਿਹੜਾ ਦਾਇਰਾ ਹੈ ਉਹ ਸੀਮਤ ਹੈ, ਕਿਉਂਕਿ ਬਹੁਤ ਸਾਰੇ ਜਿਹੜੇ ਹਸਪਤਾਲ ਪੰਜਾਬ ਦੇ ਨੇ ਉਹ ਇਸ ਸਕੀਮ ਤੋਂ ਹੱਥ ਖੜੇ ਕਰ ਗਏ, ਉਹਨਾਂ ਕੋਲੇ ਫੰਡ ਨਹੀਂ ਪਹੁੰਚ ਰਹੇ ਹੈਗੇ ਜਾਂ ਜਾਂ ਤਕਨੀਕੀ ਦਿੱਕਤਾਂ ਜਾਂ ਹਨਾ, ਇਹ ਕਈ ਵਾਰੀ ਆਇਆ ਮਸਲਾ ਆਪਣੇ ਕੋਲੇ।
ਜੀ ਜੀ ਫੰਡਾਂ ਦੀ। ਜੀ ਜੀ ਇਹ ਮਸਲਾ ਕਈ ਵਾਰ ਆਇਆ ਵੈਸੇ ਫੰਡਾਂ ਦੇ।
ਤੇ ਇੱਕ ਤਾਂ ਉਹ ਇਹ ਗੱਲ ਪੁੱਛ ਰਹੇ ਨੇ ਕਿ ਭਾਈ ਵੀ ਇਹ ਸਕੀਮ ਹੈਗੀ ਕੇਂਦਰ ਦੀ ਹੈ, ਇਹਦੇ ਅਧੀਨ ਬਾਈ ਲੱਖ ਪਰਿਵਾਰ ਆਉਂਦੇ ਆ ਪੰਜਾਬ ਦੇ, ਠੀਕ ਹੈ ਜੀ।
ਜੀ
ਪੰਜ ਲੱਖ ਵਾਲੀ ਆਯੁਸ਼ਮਾਨ ਸਕੀਮ ਦੇ ਤਹਿਤ ਬਾਈ ਲੱਖ ਪਰਿਵਾਰ ਜਿਹੜੇ ਪੰਜਾਬ ਦੇ ਉਹ ਕਵਰ ਹੁੰਦੇ ਆ। ਹੁਣ ਪੰਜਾਬ ਸਰਕਾਰ ਨੇ ਉਧਰੋਂ ਐਲਾਨ ਕਰਤਾ ਕਿ ਅਸੀਂ ਇੱਕ ਮੁਸ਼ਤ ਜਿਹੜਾ ਦਸ ਲੱਖ ਰੁਪਏ ਦਾ ਸਿਹਤ ਬੀਮਾ ਹੈ ਉਹ ਹਰ ਪੰਜਾਬੀ ਨੂੰ ਦੇਵਾਂਗੇ, ਠੀਕ।
ਜੀ
ਪਰ ਇਹਦੇ ਵਿੱਚ ਹੁੰਦਾ ਕੀ ਹੈ? ਇਹਦੇ ਵਿੱਚ ਇਹ ਹੁੰਦਾ ਪੰਜਾਬ ਸਰਕਾਰ ਇਹ ਸਕੀਮ ਦਸ ਲੱਖ ਵਾਲੀ ਤਾਂ ਹੀ ਲਾਗੂ ਕਰ ਪਾਊਗੀ ਜੇਕਰ ਉਹ ਕੇਂਦਰ ਤੋਂ ਪਰਮਿਸ਼ਨ ਲਊਗੀ।
ਜੀ।
ਕੇਂਦਰ ਪਰਮਿਸ਼ਨ ਕਿਉਂ ਦਊਗਾ? ਕਿਉਂਕਿ ਕੇਂਦਰ ਦੀ ਤਾਂ ਪਹਿਲਾਂ ਹੀ ਪੰਜ ਲੱਖ ਦੀ ਸਕੀਮ ਚੱਲ ਰਹੀ ਹੈ। ਉਹ ਕਦੋਂ ਚਾਹਣਗੇ ਕਿ ਦਸ ਲੱਖ ਵਾਲੀ ਸਕੀਮ ਆਮ ਆਦਮੀ ਪਾਰਟੀ ਦੀ ਵੋਟਾਂ ਦੇ ਨੇੜੇ ਜਾ ਕੇ ਲਾਗੂ ਹੋ ਜੇ, ਠੀਕ ਹੈ, ਜਾਂ ਜਾਂ ਵੋਟ ਪ੍ਰਭਾਵਿਤ ਹੋ ਜੇ ਉਹਦੇ ਨਾਲ।
ਜੀ।
ਇਸ ਤੋਂ ਅਗਲੀ ਤਕਨੀਕੀ ਗੱਲ ਕੀ ਹੈ? ਤਕਨੀਕੀ ਗੱਲ ਇਹ ਆ ਕਿ ਜੇਕਰ ਪੰਜਾਬ ਸਰਕਾਰ ਨੇ ਉਹਨਾਂ ਦੀ ਪਰਮਿਸ਼ਨ ਨਹੀਂ ਲੈਣੀ ਹੈ, ਪੰਜਾਬ ਸਰਕਾਰ ਨੇ ਕੀ ਕੀਤਾ ਹੋਇਆ, ਸੁਣੋ ਮੇਰੀ ਗੱਲ।
ਜੀ।
ਪੰਜਾਬ ਸਰਕਾਰ ਨੇ ਇਹ ਕੀਤਾ ਕਿ ਇੱਕ ਨਾ ਸ਼ਬਦ ਹੈ ਟੌਪ ਅਪ।
ਜੀ।
ਇਹ ਟੌਪ ਅਪ ਸਕੀਮ ਪੰਜਾਬ ਸਰਕਾਰ ਨੇ ਲਾਗੂ ਕੀਤੀ ਹੈ। ਟੌਪ ਅਪ ਮਤਲਬ ਜਿਹੜਾ ਦਸ ਲੱਖ ਵਾਲਾ ਜਿਹੜਾ ਜਿਹੜੀ ਸਕੀਮ ਪੰਜਾਬ ਸਰਕਾਰ ਲੈ ਕੇ ਆ ਰਹੀ ਹੈ, ਉਹਦੇ ਵਿੱਚ ਕੀ ਹੈ ਕਿ ਜਦੋਂ ਪੰਜ ਲੱਖ ਰੁਪਏ ਦਾ ਕੈਪ ਆਯੁਸ਼ਮਾਨ ਦਾ ਖਤਮ ਹੋ ਜਾਊਗਾ, ਤੁਸੀਂ ਉਹ ਵਰਤੋਂ ਕਰ ਲਈ, ਉਸ ਤੋਂ ਬਾਅਦ ਜਿਹੜਾ ਅਗਲਾ ਪੈਸਾ ਹੈ ਉਹ ਜੇਕਰ ਪੰਜਾਬ ਸਰਕਾਰ ਆਪਣੇ ਖਜ਼ਾਨੇ ਦੇ ਵਿੱਚੋਂ ਦਿੰਦੀ ਹੈ ਫਿਰ ਉਹ ਲਾਗੂ ਹੁੰਦੀ ਹੈ।
ਜੀ। ਜੀ। ਜੀ।
ਜੇ ਪੰਜਾਬ ਸਰਕਾਰ ਆਪਣੇ ਖਜ਼ਾਨੇ ਚੋਂ ਨਹੀਂ ਦਿੰਦੀ ਹੈਗੀ, ਉਹਦੇ ਵਿੱਚੋਂ ਕੁਝ ਹਿੱਸਾ ਜਿਹੜਾ ਕੇਂਦਰ ਨੇ ਪਾਉਣਾ ਹੁੰਦਾ, ਜੇ ਉਹ ਲੈਣਾ ਉਹਨਾਂ ਨੇ ਤਾਂ ਉਹਨਾਂ ਨੂੰ ਕੇਂਦਰ ਦੀ ਪਰਮਿਸ਼ਨ ਲੈਣੀ ਪਊਗੀ, ਯਾਨੀ ਕਿ ਭਾਰਤੀ ਜਨਤਾ ਪਾਰਟੀ ਦੀ ਪਰਮਿਸ਼ਨ ਲੈਣੀ ਪਊਗੀ।
ਜੀ।
ਸੋ ਇਹ ਸਾਰਾ ਮਸਲਾ ਕ੍ਰੈਡਿਟ ਵਾਰ ਦਾ ਹੈ।
ਪਰ ਇੱਕ ਗੱਲ ਇੱਥੇ ਇਹ ਵੀ ਹੈ ਪ੍ਰਿੰਸ ਜੀ, ਸਕੀਮਾਂ ਚਲੋ ਦੋਨੋਂ ਵਧੀਆ ਨੇ, ਗਰੀਬਾਂ ਦਾ ਬੜਾ ਫਾਇਦਾ ਏ, ਅੱਜ ਲੋਕ ਬਿਮਾਰੀਆਂ ਨਾਲ ਵੀ ਜੂਝ ਰਹੇ ਨੇ, ਪਰ ਕਿਤੇ ਨਾ ਕਿਤੇ ਸਿਆਸਤ ਦੀ ਭੇਟ ਚੜ੍ਹਦੀਆਂ ਨਹੀਂ ਦਿਖਾਈ ਦੇ ਰਹੀਆਂ।
ਹੂੰ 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 ਬਿਲਕੁਲ ਚੜ੍ਹ ਰਹੀਆਂ ਨੇ ਜੀ, ਕਿਉਂ ਨਹੀਂ ਚੜ੍ਹ ਰਹੀਆਂ? ਕਿਹੜੀ ਸਕੀਮ ਹੈ ਜਿਹੜੀ ਸਿਆਸਤ ਦੀ ਭੇਟ ਨਹੀਂ ਚੜ੍ਹੀ ਹੈਗੀ?
ਜੀ।
ਤੁਸੀਂ ਬੱਸ ਦੇ ਵਿੱਚ ਆਉਂਦੇ ਹੋ, ਇਹ ਤਾਂ ਸ਼ੁਕਰ ਮਨਾਓ ਕਿ ਤੁਸੀਂ ਜਿਹੜੀਆਂ ਬੱਸਾਂ ਦੇ ਵਿੱਚ ਟਰੈਵਲ ਕਰਦੇ ਹੋ ਜਿਸ ਰੂਟ ਤੇ, ਉੱਥੇ ਪ੍ਰਾਈਵੇਟ ਬੱਸਿਸ ਜ਼ਿਆਦਾ ਚੱਲਦੀਆਂ ਨੇ, ਇਸ ਕਰਕੇ ਤੁਹਾਨੂੰ ਸੀਟ ਮਿਲ ਜਾਂਦੀ ਹੈ।
ਜੀ।
ਜੇ ਕਿਤੇ ਇੱਦਾਂ ਦੇ ਰੂਟ ਦਿਖਾ ਦਾਂ ਤੁਹਾਨੂੰ ਜਿੱਥੇ ਪ੍ਰਾਈਵੇਟ ਬੱਸ ਦੀ ਸਰਵਿਸ ਹੀ ਨਹੀਂ ਹੈ, ਉਹ ਰਾਜਪੁਰਾ ਤੋਂ ਚੰਡੀਗੜ੍ਹ, ਹੋਰ ਬਹੁਤ ਸਾਰੀਆਂ ਉਦਾਹਰਨਾਂ ਹਨਾ।
ਜਿਵੇਂ ਰਾਜਪੁਰਾ ਤੋਂ ਚੰਡੀਗੜ੍ਹ। ਜੀ।
ਉੱਥੇ ਬਾਈ ਜੀ ਜਿਹੜੇ ਤੁਹਾਡੇ ਵਰਗੇ ਡੇਲੀ ਪੈਸੇਂਜਰ ਨੇ, ਜਿਨ੍ਹਾਂ ਨੇ ਕਿਰਾਇਆ ਦੇ ਕੇ ਜਾਣਾ ਦੋ ਦੋ ਸੌ ਰੁਪਈਆ ਇੱਕ ਪਾਸੇ ਦਾ, ਉਹਨਾਂ ਨੂੰ ਖੜ੍ਹ ਕੇ ਜਾਣਾ ਪੈਂਦਾ ਭਰ ਗਰਮੀ ਦੇ ਵਿੱਚ ਵੀ।
ਜੀ।
ਮਤਲਬ ਆਧਾਰ ਕਾਰਡ ਵਾਲੀ ਸਕੀਮ ਰਾਜਨੀਤਿਕ ਲਾਹਾ ਹੈ ਕਿ ਨਹੀਂ ਹੈ?
ਜੀ। ਪਰ ਕੈਪਟਨ ਅਮਰਿੰਦਰ ਸਿੰਘ ਨੂੰ ਤਾਂ ਕੋਈ ਲਾਹਾ ਨਹੀਂ ਹੋਇਆ, ਉਹ ਤਾਂ ਸੱਤਾ ਤੋਂ ਹੀ ਬਾਹਰ ਹੋ ਗਏ।
ਬੇਸ਼ੱਕ ਕੈਪਟਨ, ਦੇਖੋ ਉਹ ਕੈਪਟਨ ਦੀਆਂ ਆਪਣੀਆਂ ਰਾਜਨੀਤਿਕ ਗਲਤੀਆਂ ਨੇ ਨਾ, ਫਿਰ ਕੈਪਟਨ ਸਾਹਿਬ ਉੱਥੋਂ ਬਾਹਰ ਨਿਕਲਦੇ ਨਾ।
ਜੀ। ਜੀ।
ਕੈਪਟਨ ਸਾਹਿਬ ਆਪਣੇ ਉਸ ਮਹਿਲ ਦੇ ਵਿੱਚੋਂ, ਪਟਿਆਲੇ ਵਾਲੇ ਮਹਿਲ ਚੋਂ ਨਹੀਂ, ਉਧਰਲਾ ਮਹਿਲ ਦੀ ਨਿਊ ਚੰਡੀਗੜ੍ਹ ਵਾਲੇ ਦੀ ਗੱਲ ਕਰਦਾ, ਉੱਥੋਂ ਬਾਹਰ ਨਿਕਲਦੇ ਤਾਂ ਫੇਰ ਆ ਕੇ ਚੀਕੂ ਜਾਂ ਸੀਤਾਫਲ ਜਿਹੜਾ ਹੈ ਉਸ ਦਾ ਰੇਟ ਕਿਤੇ ਬਾਜ਼ਾਰ 'ਚ ਪਤਾ ਕੀਤਾ ਹੁੰਦਾ, ਆਮ ਲੋਕਾਂ ਨਾਲ ਖੜ੍ਹੇ ਹੁੰਦੇ, ਫੇਰ ਜਾ ਕੇ ਪਤਾ ਲੱਗਦਾ। ਹਾਲਾਂਕਿ ਲੋਕ ਕੈਪਟਨ ਨੂੰ ਪਸੰਦ ਬਹੁਤ ਕਰਦੇ ਸੀਗੇ, ਤੁਹਾਨੂੰ ਪਤਾ ਕੈਪਟਨ ਨੂੰ ਸੁਣਨਾ ਵੀ ਚਾਹੁੰਦੇ ਹੁੰਦੇ ਸੀ, ਪਰ ਅਖੀਰ ਠੀਕ ਹੈ ਕਿ ਰਾਜਨੀਤਿਕ ਤੌਰ ਦੇ ਉੱਤੇ ਉਹਨਾਂ ਦੇ ਜਿਹੜੇ ਫੈਸਲੇ ਸੀਗੇ ਉਹ ਗਲਤ ਸਾਬਤ ਹੋ ਗਏ ਕਈ, ਤੇ ਕੈਪਟਨ ਸਾਹਿਬ ਨੂੰ ਉਹਦਾ ਆਧਾਰ ਕਾਰਡ ਦਾ ਕੋਈ ਬਹੁਤਾ ਮਤਲਬ ਉਧਾਰ ਦੀ ਵੀ ਵੋਟ ਨਹੀਂ ਮਿਲੀ ਹੈਗੀ ਉਹਨਾਂ ਨੂੰ, ਤਾਂ ਕੈਪਟਨ ਸਾਹਿਬ ਖੁੰਝੇ ਲੱਗ ਗਏ।
ਜੀ ਜੀ ਜੀ।
ਹੋਰ ਕਿੰਨੀਆਂ ਸਾਰੀਆਂ ਸਕੀਮਾਂ ਆ ਜਿਹੜੀਆਂ ਬੀਬੀਆਂ ਨੂੰ ਗਿਆਰਾਂ ਸੌ ਰੁਪਈਆ ਸ਼ਗਨ ਸਕੀਮ ਦੇਣੀ ਹੈ ਪੰਜਾਬ ਸਰਕਾਰ ਨੇ, ਸਾਢੇ ਤਿੰਨ ਸਾਲ ਪਹਿਲਾਂ ਅਨਾਉਂਸ ਕੀਤਾ ਸੀ ਹੁੱਬ ਹੁੱਬ ਕੇ, ਤੇ ਕੇਜਰੀਵਾਲ ਸਾਹਿਬ ਹੋਰੀ ਹੁਣ ਫੇਰ ਕਰ ਗਏ ਆ।
ਤਾਂ ਇੱਕ ਚੀਜ਼ ਮੈਂ ਇੱਥੇ ਐਡ ਕਰਨੀ ਚਾਹਾਂਗਾ, ਤੁਸੀਂ ਇਸ ਸਕੀਮ ਦਾ ਜ਼ਿਕਰ ਕੀਤਾ, ਵੀ ਹਰ ਮਹਿਲਾ ਨੂੰ ਪੈਸੇ ਮਿਲਣਗੇ, ਚਲੋ ਬਾਅਦ ਦੇ ਵਿੱਚ ਟਰਮ ਐਂਡ ਕੰਡੀਸ਼ਨ ਵੀ ਆ ਜਾਂਦੀਆਂ ਨੇ, ਲੇਕਿਨ ਕਿਤੇ ਨਾ ਕਿਤੇ ਜਨਤਾ ਨੂੰ ਲੁਭਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਵੀ ਸਭ ਨੂੰ ਫ੍ਰੀ, ਸਭ ਨੂੰ ਮੁਫਤ।
ਹੂੰ ਜੀ ਹੂੰ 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 ਹੂੰ
ਔਰ ਜਿੱਦਾਂ ਸੁਖਬੀਰ ਬਾਦਲ ਨਹੀਂ ਸਟੇਜ ਤੋਂ ਸਪੀਚ ਕਰਦੇ ਹੁੰਦੇ, ਕਹਿੰਦਾ ਮੈਂ ਮੈਂ ਇੱਕ ਖਬਰ ਪੜ੍ਹੀ ਸੀ ਕਿ ਇਹ ਹਜ਼ਾਰ ਹਜ਼ਾਰ ਰੁਪਇਆ ਮਿਲੂਗਾ ਸਾਰਿਆਂ ਨੂੰ, ਕਿ ਮੈਂ ਆਪਣੀ ਪਤਨੀ ਹਰਸਿਮਰਤ ਬਾਦਲ ਨੂੰ ਕਿਹਾ ਵੀ ਤੈਨੂੰ ਵੀ ਮਿਲੂ।
ਹੂੰ
ਤੇ ਹਾਸੋਹੀਣ ਦਾ ਵੀ ਪਾਤਰ ਬਣ ਜਾਂਦਾ।
ਹੂੰ
ਹਾਲਾਂਕਿ ਬੀਬੀਆਂ ਜ਼ਰੂਰ ਪੰਜਾਬ ਦੀਆਂ ਉਡੀਕ ਰਹੀਆਂ ਨੇ, ਦੂਜੇ ਪਾਸੇ ਕੇਂਦਰ ਦੀਆਂ ਕਈ ਹੋਰ ਵੀ ਸਕੀਮਾਂ ਨੇ।
ਹੂੰ
ਜੇ ਦੇਖਿਆ ਜਾਵੇ ਨੌਜਵਾਨਾਂ ਨੂੰ ਸਿਖਲਾਈ ਦੇਣ ਵਾਸਤੇ, ਨੌਕਰੀ ਦੇਣ ਵਾਸਤੇ ਬੜੀਆਂ ਸਕੀਮਾਂ ਨੇ, ਜਿਹੜਾ ਗਰੀਬਾਂ ਦੇ ਕੱਚੇ ਮਕਾਨ ਪੱਕੇ ਕਰਵਾਉਣ ਵਾਸਤੇ ਵੀ ਸਕੀਮਾਂ ਨੇ, ਪਰ ਕਿਤੇ ਨਾ ਕਿਤੇ ਜੀ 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 ਪਰ ਕਿਤੇ ਨਾ ਕਿਤੇ ਪੋਲੀਟਿਕਸ ਇੰਨੀ ਹੁੰਦੀ ਹੈ ਕਿ ਆਮ ਲੋਕ ਇਹਨਾਂ ਸਕੀਮਾਂ ਤੋਂ ਵਾਂਝੇ ਰਹਿ ਜਾਂਦੇ ਨੇ।
ਬਿਲਕੁਲ। ਗ੍ਰਾਮ ਆਵਾਸ ਯੋਜਨਾ, ਪ੍ਰਧਾਨ ਮੰਤਰੀ ਗ੍ਰਾਮ ਆਵਾਸ ਯੋਜਨਾ। ਹੂੰ
ਜਿਸ ਤਰ੍ਹਾਂ ਆਪਾਂ ਹਲਕੇ ਦੀ ਗੱਲ ਕਰ ਲਈਏ, ਜਿਸ ਤਰ੍ਹਾਂ ਦਾਖਾ ਹਲਕਾ ਏ, ਐਮ ਐਲ ਏ ਦੇਖੋ ਉੱਥੇ akali dal ਦਾ ਏ, ਐਮ ਪੀ ਦੇਖੋ ਉਹ ਕਾਂਗਰਸ ਦਾ ਏ, ਠੀਕ ਹੈ।
ਹੂੰ ਜੀ ਜੀ ਹੂੰ ਕਾਂਗਰਸ ਦੇ ਨੇ, ਹਾਂ।
ਫਿਰ ਅੱਗੇ ਸਰਕਾਰ ਆਮ ਆਦਮੀ ਪਾਰਟੀ ਦੀ ਆ, ਕੇਂਦਰ 'ਚ ਬੀਜੇਪੀ ਆ, ਸਰਪੰਚ ਪੰਚ ਉਹ ਕੁਛ ਹੋਰ ਹੁੰਦੇ ਨੇ।
ਹੂੰ ਬੀਜੇਪੀ।
ਤਾਂ ਇਸ ਚੀਜ਼ ਦੇ ਵਿੱਚ ਆਮ ਲੋਕਾਂ ਦਾ ਬੜਾ ਨੁਕਸਾਨ ਹੁੰਦਾ ਹੈ।
ਹੂੰ
ਤਾਂ ਹੁਣ ਵੀ ਜੇ ਕਿਤੇ ਨਾ ਕਿਤੇ ਜੇ ਮੰਨ ਲਓ ਸਕੀਮਾਂ ਦਾ ਫਾਇਦਾ ਲੋਕਾਂ ਨੂੰ ਮਿਲਣਾ ਸੀ, ਤਾਂ ਕਿਤੇ ਨਾ ਕਿਤੇ ਲੋਕਾਂ ਦੇ ਮਨ 'ਚ ਤਾਂ ਇਹ ਆਇਆ ਹੋਣਾ, ਜਿਹੜੇ ਲੋਕਾਂ ਨੇ ਜੋ ਕੈਂਪਾਂ 'ਚ ਜਾਣਾ ਸੀ, ਵੀ ਯਾਰ ਸਰਕਾਰ ਧੱਕਾ ਕਰਦੀ ਆ, ਫਿਰ ਇਹ ਹਿਸਾਬ ਨਾਲ ਤਾਂ ਉਹ ਲੋਕ ਆਮ ਆਦਮੀ ਪਾਰਟੀ ਦੇ ਐਂਟੀ ਹੋ ਜਾਣਗੇ।
ਹੂੰ ਨਹੀਂ, ਆਪਾਂ ਬਲਵਿੰਦਰ ਇਸ ਗੱਲ ਨੂੰ ਵੀ ਛੱਡ ਦਈਏ, ਖੈਰ ਮਤਲਬ ਛੱਡਾਂਗੇ ਨਹੀਂ, ਆਪਾਂ ਇਸ ਦਾ ਉੱਤਰ ਵੀ ਦੇਵਾਂਗੇ, ਪਰ ਮਸਲਾ ਤਾਂ ਇੱਥੇ ਹੈ ਨਾ ਕਿ ਆਮ ਆਦਮੀ ਪਾਰਟੀ ਨੂੰ ਕੀ ਭੈ ਆ ਗਿਆ।
ਜੀ ਜੀ
ਦੂਜੀ ਗੱਲ, ਜਦੋਂ ਆਪਾਂ ਡੈਮੋਕ੍ਰੇਸੀ ਦੀ ਗੱਲ ਕਰਦੇ ਹਾਂ, ਜਦੋਂ ਲੋਕਤੰਤਰ ਦੀ ਗੱਲ ਕਰਦੇ ਹਾਂ, ਮਾਨਯੋਗ ਮੁੱਖ ਮੰਤਰੀ ਸਾਹਿਬ ਲੋਕਤੰਤਰ ਦੀ ਜਦੋਂ ਗੱਲ ਕਰਦੇ ਹੁੰਦੇ ਆ, ਤਾਂ ਬਈ ਸਾਰੀਆਂ ਪਾਰਟੀਆਂ ਨੂੰ ਹੱਕ ਹੈ। ਮੁੱਖ ਮੰਤਰੀ ਸਾਹਿਬ ਤਾਂ ਸਗੋਂ ਦਿਲ ਖੋਲ੍ਹ ਕੇ ਕਹਿਣ ਕਿ ਪੰਜਾਬ ਦੇ ਵਿੱਚ ਭਾਈ ਹੋਰ ਪਾਰਟੀਆਂ ਵੱਧ ਪੈਦਾ ਹੋਣ, ਵੱਧ ਤੋਂ ਵੱਧ ਕੰਪੇਨ ਕਰਨ, ਲੋਕਾਂ ਨੂੰ ਵੱਧ ਤੋਂ ਵੱਧ ਜਾਗਰਿਤ ਕਰਨ, ਆਪਣੇ ਨਾਲ ਜੋੜਨ। ਵੋਟ ਕੋਈ ਕਿਸੇ ਨੂੰ ਕਿਤੇ ਵੀ ਪਾਵੇ, ਪਰ ਦੇਖ ਕੇ ਪਾਵੇ ਕੰਮ ਦੇ ਆਧਾਰ ਤੇ, ਦੇਖ ਕੇ ਪਾਵੇ ਇਮਾਨਦਾਰੀ ਦੇ ਆਧਾਰ ਦੇ ਉੱਤੇ। ਹਾਂ, ਇੱਕ ਜਿਹੜੀ ਤੁਸੀਂ ਗੱਲ ਕਰ ਰਹੇ ਸੀਗੇ ਕਿ ਹਾਸੋਹੀਣੀ ਜੀ ਜਿਹੜੀ ਸਥਿਤੀ ਬਣਦੀ ਹੈ, ਬਲਵਿੰਦਰ, ਇਹ ਆਦਤ ਹੀ ਕਿਉਂ ਪਈ ਹੈ ਸਾਨੂੰ?
ਜੀ ਜੀ
ਮੁਫਤਖੋਰੀ ਦੀ ਜਿਹੜੀ ਆਦਤ ਹੈ ਸਾਨੂੰ ਕਿਉਂ ਪਈ ਹੈ?
ਜੀ
ਜਦੋਂ ਵੋਟਾਂ ਆਉਂਦੀਆਂ ਨੇ ਅਸੀਂ ਪੁਰਜ਼ੋਰ ਤਰੀਕੇ ਨਾਲ ਇਹ ਕਿਉਂ ਨਹੀਂ ਕਹਿੰਦੇ ਹੈਗੇ ਦਰ ਤੇ ਆਏ ਸਿਆਸਤਦਾਨ ਨੂੰ ਵੀ ਭਾਈ ਅਸੀਂ ਸਾਰਾ ਪਿੰਡ ਜਾਂ ਸਾਰਾ ਮੁਹੱਲਾ ਤੁਹਾਡਾ ਬਾਈਕਾਟ ਕਰਾਂਗੇ, ਅਸੀਂ ਵੋਟ ਨਹੀਂ ਪਾਉਣੀ, ਸਾਨੂੰ ਰੁਜ਼ਗਾਰ ਦਿਓ, ਰੁਜ਼ਗਾਰ ਵੀ ਓਨਾ ਕੁ ਦਿਓ ਘੱਟੋ ਘੱਟ ਜਿਹਦੇ ਨਾਲ ਸਾਨੂੰ ਮੁਫਤ ਦੇ ਭੱਤੇ ਵੱਲ ਦੇਖਣਾ ਨਾ ਪਵੇ।
ਜੀ
ਤਿੰਨ ਸੌ
ਜੀ ਜੀ ਇੱਕ ਚੀਜ਼ ਹੋਰ ਵੀ ਵੋਟਾਂ ਤੋਂ ਪਹਿਲਾਂ ਚਰਚਾ 'ਚ ਹੁੰਦੀ ਹੈ, ਪਿੰਡਾਂ 'ਚ, ਸ਼ਹਿਰਾਂ 'ਚ, ਗਲੀਆਂ ਮੁਹੱਲਿਆਂ 'ਚ ਲੋਕ ਗੱਲ ਕਰਦੇ ਨੇ ਕਿ ਇੱਕ ਪੜ੍ਹਾਈ, ਦੂਜਾ ਮੈਡੀਕਲ ਸਹੂਲਤ, ਇਹ ਤੋਂ ਬਿਨਾਂ ਸਾਨੂੰ ਕੁਛ ਵੀ ਨਹੀਂ ਚਾਹੀਦਾ, ਸਾਨੂੰ ਇੱਕ ਦਾਣਾ ਤੱਕ ਨਹੀਂ ਚਾਹੀਦਾ, ਬਸ ਆਹ ਸਾਡੀਆਂ ਦੋ ਜ਼ਰੂਰੀ ਜ਼ਰੂਰਤਾਂ ਨੇ, ਇਹ ਪੂਰੀਆਂ ਹੋ ਜਾਣ, ਬਾਕੀ ਅਸੀਂ ਖੁਦ ਕਮਾ ਕੇ ਖੁਦ ਬਣਾ ਲਾਂਗੇ, ਖੁਦ ਅਸੀਂ ਪੜ੍ਹਾ ਕੇ ਆਪਣੇ ਬੱਚਿਆਂ ਨੂੰ ਨੌਕਰੀ ਵੀ ਲਵਾ ਲਾਂਗੇ, ਚਾਹੇ ਉਹ ਸਰਕਾਰੀ ਲੱਗਣ ਚਾਹੇ ਉਹ ਪ੍ਰਾਈਵੇਟ ਲੱਗਣ।
ਹੂੰ ਹੂੰ ਹੂੰ
ਲੇਕਿਨ ਕਿਤੇ ਨਾ ਕਿਤੇ ਲੋਕਾਂ ਨੂੰ ਲੁਭਾਉਣ ਲਈ ਬਿਜਲੀ ਫ੍ਰੀ, ਸਫ਼ਰ ਫ੍ਰੀ, ਪਤਾ ਨਹੀਂ ਕੀ ਕੁਝ ਫ੍ਰੀ ਕਰੀ ਜਾਂਦੇ ਨੇ। ਹਾਲੇ ਬਿਆਨ ਤਾਂ ਇਹ ਵੀ ਦਿੰਦੇ ਨੇ ਕਿ ਅਸੀਂ ਬੱਚਿਆਂ ਨੂੰ ਸਕੂਟਰੀਆਂ ਦੇਵਾਂਗੇ, ਮੁੰਡਿਆਂ ਨੂੰ।
ਮੋਬਾਈਲ ਫੋਨ ਉਡੀਕੀ ਜਾਂਦੇ ਆ, ਮੈਂ ਵੀ ਫਾਰਮ ਭਰਿਆ ਸੀਗਾ ਜਦੋਂ, ਹਾਂਜੀ ਹਾਂ, ਮੋਬਾਈਲ ਫੋਨ ਉਡੀਕੀ ਜਾਂਦੇ ਹਨਾ।
ਜੀ, ਕੈਪਟਨ ਅਮਰਿੰਦਰ ਸਿੰਘ ਨੇ।
ਹੋਰ ਬੜਾ ਕੁਝ ਹੈ। ਪਰ ਗੱਲ ਤਾਂ ਬਲਵਿੰਦਰ ਜੀ, ਉਹ ਵੀ ਡਾਟਾ ਉਹ ਉਹ ਵੀ ਡਾਟਾ ਕਲੈਕਸ਼ਨ ਹੀ ਸੀਗੀ।
ਉਹ ਵੀ ਤਾਂ ਫਿਰ ਡਾਟਾ ਕਲੈਕਸ਼ਨ ਹੀ ਹੋਈ ਸੀ ਨਾ, ਉਸ ਵੇਲੇ ਕੀਤੀ ਸੀ। ਜੀ
ਆਮ ਆਦਮੀ ਪਾਰਟੀ ਆਪ ਡੋਰ ਟੂ ਡੋਰ ਕੈਂਪੇਨ ਦੇ ਵਿੱਚੋਂ ਨਿਕਲੀ ਹੋਈ ਪਾਰਟੀ ਹੈ। ਤੁਹਾਨੂੰ ਪਤਾ ਹੋਣਾ ਚਾਹੀਦਾ ਕਿ ਦਿੱਲੀ ਦੇ ਵਿੱਚ ਕੋਈ ਮੁਹੱਲਾ, ਕੋਈ ਘਰ ਐਸਾ ਨਹੀਂ ਸੀ ਜਿੱਥੇ ਆਮ ਆਦਮੀ ਪਾਰਟੀ ਦੇ ਲੀਡਰ ਤੇ ਵਲੰਟੀਅਰ ਜਦੋਂ ਪਹਿਲੀਆਂ ਚੋਣਾਂ ਲੜੀਆਂ, ਦੂਜੀਆਂ ਲੜੀਆਂ, ਜਦੋਂ ਜਦੋਂ ਇਹਨਾਂ ਨੇ ਪਹਿਲੀਆਂ ਤੇ ਦੂਜੀਆਂ, ਘਰ ਤੋਂ ਘਰ ਗਏ, ਡੋਰ ਟੂ ਡੋਰ ਗਏ, ਉੱਥੇ ਜਾ ਕੇ ਇਹਨਾਂ ਨੇ ਆਪਣੀਆਂ ਸਕੀਮਾਂ ਜਿਹੜੀਆਂ ਲੋਕਾਂ ਨੂੰ ਸਮਝਾਈਆਂ, ਮਤਲਬ ਡੋਰ ਟੂ ਡੋਰ ਕੈਂਪ ਲਾਏ, ਕੰਪੇਨ ਕੀਤੀ, ਮੀਟਿੰਗਾਂ ਕੀਤੀਆਂ, ਫਿਰ ਜਾ ਕੇ ਕਿਤੇ ਉਹਨਾਂ ਦੀ ਸਰਕਾਰ ਬਣੀ ਸੀਗੀ। ਇੱਕ ਅਗਲੀ ਗੱਲ ਬਲਵਿੰਦਰ ਇੱਥੇ ਇਹ ਆ ਵੀ ਭਾਈ ਕਾਹਦੇ ਵਾਸਤੇ ਅਸੀਂ ਫ੍ਰੀ ਦੀਆਂ ਚੀਜ਼ਾਂ ਦੀ ਝਾਕ ਕਿਉਂ ਰੱਖਦੇ ਹਾਂ? ਤੁਸੀਂ ਸਿਹਤ ਤੇ ਪੜ੍ਹਾਈ ਦੀ ਗੱਲ ਕੀਤੀ, ਸਿਹਤ ਤੇ ਸਿੱਖਿਆ ਦੀ ਗੱਲ ਕੀਤੀ।
ਜੀ
ਸਭ ਤੋਂ ਜ਼ਰੂਰੀ ਚੀਜ਼ ਹੈ ਸਿਹਤ ਤੇ ਸਿੱਖਿਆ ਸਾਡੀ ਮੁੱਢਲੀ ਹੋਣੀ ਚਾਹੀਦੀ ਹੈ, ਫ੍ਰੀ ਹੋਣੀ ਚਾਹੀਦੀ ਹੈ, ਚੰਗੀ ਹੋਣੀ ਚਾਹੀਦੀ ਹੈ।
ਜੀ।
ਇੱਥੇ ਪੰਜਾਬ ਸਰਕਾਰ ਇਹ ਗੱਲ ਕਹੂਗੀ ਕਿ ਭਾਈ ਸਾਡੇ ਜਿਹੜੇ ਸਰਕਾਰੀ ਸਕੂਲ ਨੇ ਉਹਨਾਂ ਦੇ ਵਿੱਚ ਪੜ੍ਹਾਈ ਬਹੁਤ ਵਧੀਆ ਹੁੰਦੀ ਹੈ, ਨਤੀਜੇ ਸਭ ਦੇ ਸਾਹਮਣੇ ਹੀ ਨੇ ਜੀ। ਅੰਕੜਿਆਂ ਦੀ ਗੇਮ ਦੇ ਵਿੱਚ ਪੰਜਾਬੀਆਂ ਨੂੰ ਨਾ ਫਸਾਓ, ਘੱਟੋ ਘੱਟ ਜ਼ਮੀਨੀ ਹਕੀਕਤਾਂ ਤੇ ਆਓ। ਫਿਰ ਤੁਸੀਂ ਕਹੋਗੇ ਕਿ ਹਸਪਤਾਲ ਬਹੁਤ ਵਧੀਆ ਨੇ, ਮੰਨ ਲਿਆ ਤੁਸੀਂ ਨਵੀਆਂ ਓਪੀਡੀਆਂ ਬਣਾਤੀਆਂ, ਨਵੇਂ ਬਹੁਤ ਕੁਝ ਕਰਤਾ ਹੋਣਾ, ਪਰ ਸਰਕਾਰੀ ਹਸਪਤਾਲਾਂ ਦੇ ਵਿੱਚ ਜਾ ਕੇ ਤਾਂ ਦੇਖੋ, ਖੜਿਆ ਨਹੀਂ ਜਾਂਦਾ, ਇੰਨਾ ਬੁਰਾ ਹਾਲ ਉੱਥੇ ਜੀ।
ਤਾਂ ਆ ਜਿਸ ਤਰ੍ਹਾਂ ਸਾਡੇ ਜ਼ਿਲ੍ਹੇ ਦਾ ਹਸਪਤਾਲ ਆ ਫਤਿਹਗੜ੍ਹ ਸਾਹਿਬ ਦਾ, ਲੋਕ ਸੋਸ਼ਲ ਮੀਡੀਆ 'ਤੇ ਪੋਸਟਾਂ ਪਾਈਆਂ ਹੁੰਦੀਆਂ ਨੇ ਤੇ ਉਹਨੂੰ ਰੈਫਰ ਹਸਪਤਾਲ ਕਹਿੰਦੇ ਨੇ, ਵੀ ਜਾਂ ਤਾਂ ਬੱਤੀ ਭੇਜ ਦਿੰਦੇ ਨੇ ਜਾਂ ਪੀਜੀਆਈ ਜਾਂ ਰਜਿੰਦਰਾ।
ਜਾਂ ਪੀਜੀਆਈ ਹੂੰ ਵੀ ਉਹ ਰੈਫਰ, ਮਤਲਬ ਦੇਖੋ ਡਿਸਟ੍ਰਿਕਟ ਹਸਪੀਟਲ ਸਾਰੇ ਕਿਤੇ ਇਹੀ ਹਾਲ ਹੈ ਜੀ, ਲਗਭਗ ਸਾਰੇ ਕਿਤੇ ਸਰਕਾਰੀ ਸਿਹਤ ਸਹੂਲਤ ਦਾ ਔਰ ਸਰਕਾਰੀ ਸਿੱਖਿਆ ਤੰਤਰ ਦਾ ਇਹੋ ਹਾਲ ਹੈ।
ਇਹ ਗੱਲ ਵੀ ਇਹ ਇਕੱਲਾ ਉਹ ਨਹੀਂ, ਬਹੁਤ ਸਾਰੇ।
ਮੈਂ ਇਹ ਨਹੀਂ ਕਹਿੰਦਾ ਕਿ ਅਧਿਆਪਕਾਂ ਦੇ ਵਿੱਚ ਰੁਚੀ ਨਹੀਂ, ਅਧਿਆਪਕ ਤਾਂ ਬਾਈ ਜੀ ਡਾਂਗਾਂ ਖਾ ਖਾ ਕੇ ਵੀ, ਡਿਗਰੀਆਂ ਲੈ ਲੈ ਕੇ ਵੀ ਬੱਚਿਆਂ ਨੂੰ ਇਮਾਨਦਾਰੀ ਨਾਲ ਸਖਤ ਮਿਹਨਤ ਕਰਾਉਣ ਲਈ ਤਿਆਰ ਬੈਠੇ ਨੇ, ਬਸ਼ਰਤ ਹੈ ਤੁਸੀਂ ਸਿੱਖਿਆ ਤੰਤਰ ਨੂੰ ਸੁਧਾਰੋ। ਦੂਜੀ ਗੱਲ ਆ, ਮੁਫਤ ਤੰਤਰ ਨੂੰ ਬੰਦ ਕਰੋ, ਲੋਕਾਂ ਨੂੰ ਰੁਜ਼ਗਾਰ ਦਿਓ। ਇੱਕ ਗੱਲ ਬਲਵਿੰਦਰ ਜੀ ਤੁਸੀਂ ਕਹੀ ਸੀ ਕਿ ਲੋਕ ਕਹਿੰਦੇ ਨੇ ਵੀ ਬੱਚਿਆਂ ਨੂੰ ਪੜ੍ਹਾ ਦਿਓ ਤੇ ਸਿਹਤ ਸਹੂਲਤ ਦੇ ਦਿਓ, ਰੁਜ਼ਗਾਰ ਆਪ ਹੀ ਲੈ ਲਾਂਗੇ, ਨਹੀਂ ਮਿਲਦੇ।
ਜੀ।
ਬਲਵਿੰਦਰ, ਇਹ ਫੈਕਟ ਹੈ, ਤੱਥ ਹੈ, ਸੱਚਾਈ ਹੈ। ਕਹੋਗੇ ਤਾਂ ਕੱਲ੍ਹ ਨੂੰ ਇਸੇ ਦੇ ਉੱਤੇ ਅੰਕੜੇ ਕੱਢ ਕੇ ਪ੍ਰੋਗਰਾਮ ਕਰ ਦੂੰਗਾ ਕਿ ਪੰਜਾਬ ਦੇ ਵਿੱਚ ਸਰਕਾਰੀ ਨੌਕਰੀ ਜਿਹੜੀ ਸਰਕਾਰੀ ਇਸ਼ਤਿਹਾਰਾਂ ਵਾਲੀਆਂ ਨੌਕਰੀਆਂ, ਉਹਨਾਂ ਦੀ ਗੱਲ ਛੱਡ ਦਿਓ, ਉਹ ਤੇ ਟਿੱਪਣੀ ਫਿਰ ਬਾਹਲੀ ਤਿੱਖੀ ਹੋ ਜਾਊਗੀ।
ਜੀ ਜੀ।
ਪ੍ਰਾਈਵੇਟ ਨੌਕਰੀ ਦੇ ਵਿੱਚ ਮੈਂ ਇੱਕ ਛੋਟੀ ਜਿਹੀ ਉਦਾਹਰਨ ਦੇ ਕੇ ਤੁਹਾਨੂੰ ਸਮਝਾ ਦਿੰਦਾ। ਮੇਰੇ ਵਾਈਫ ਨੈਸ਼ਨਲ ਲੈਵਲ ਦੇ ਸਪੋਰਟਸ ਪਰਸਨ, ਦੋ ਵਾਰ ਦੇ ਉਹ ਆਪਣੇ ਆਪਣੀ ਟੀਮ ਦੇ, ਕਬੱਡੀ ਦੀ ਟੀਮ ਦੇ ਕੈਪਟਨ ਰਹੇ, ਦੋ ਵਾਰ ਨੈਸ਼ਨਲ ਗੋਲਡ ਉਹਨਾਂ ਦਾ, ਰੱਸਾਕਸ਼ੀ ਦੇ ਵਿੱਚ ਓਪਨ ਦੇ ਵਿੱਚ ਉਹਨਾਂ ਦਾ ਸੈਕੰਡ ਸਿਲਵਰ, ਠੀਕ ਹੈ ਜੀ।
ਜੀ। ਜੀ। ਜੀ।
ਬਾਕਸਿੰਗ ਦੇ ਉਹ ਕੋਚ ਨੇ, ਜਿਹੜੇ ਮਤਲਬ ਹਾਇਰ ਐਜੂਕੇਸ਼ਨ ਉਹਨਾਂ ਨੇ ਪ੍ਰਾਪਤ ਕੀਤੀ ਹੋਈ ਹੈ, ਠੀਕ।
ਜੀ
ਜਿਹੜੇ ਸਕੂਲ ਦੇ ਵਿੱਚ ਪ੍ਰਾਈਵੇਟ ਤੌਰ ਦੇ ਉੱਤੇ ਉਹ ਸਿਹਤ ਸਿੱਖਿਆ, ਸਰੀਰਕ ਸਿੱਖਿਆ ਜਿਹੜੀ ਹੈ ਬੱਚਿਆਂ ਨੂੰ ਪੜ੍ਹਾ ਰਹੇ ਨੇ, ਸਵੇਰੇ ਉਹਨਾਂ ਦੀ ਜਿਹੜੀ ਡਿਊਟੀ ਹੈ ਉਹ ਸਕੂਲ ਲੱਗਣ ਤੋਂ ਪੌਣਾ ਘੰਟਾ ਪਹਿਲਾਂ ਸ਼ੁਰੂ ਹੁੰਦੀ ਹੈ। ਵੈਨਾਂ ਬਾਅਦ ਚ ਆਉਂਦੀਆਂ ਨੇ, ਪੌਣਾ ਘੰਟਾ ਪਹਿਲਾਂ ਪੀਟੀ ਟੀਚਰ ਨੂੰ ਜਾਣਾ ਪੈਂਦਾ, ਕਿਉਂਕਿ ਸਾਰੀ ਮੇਨਟੇਨੈਂਸ ਚੈੱਕ ਕਰਨੀ ਹੈ ਉਹਨੇ ਬੱਚਿਆਂ ਦੇ ਆਉਣ ਤੋਂ ਲੈ ਕੇ ਜਾਂ।
ਜੀ ਜੀ
ਛੁੱਟੀ ਹੋ ਗਈ, ਸਾਰੇ ਬੱਚੇ ਚਲੇ ਜਾਣਗੇ, ਸਾਰਾ ਸਟਾਫ ਚਲੇ ਜਾਊਗਾ, ਪੀਟੀ ਟੀਚਰ ਬਾਅਦ ਚ ਆਊਗਾ। ਫਿਰ ਗਰਮੀ, ਧੁੱਪ, ਜੇਠ, ਹਾੜ, ਦੁਪਹਿਰਾ, ਸਰਦੀ, ਗਰਾਊਂਡ 'ਚ ਹੀ ਖੇਡਣਾ, ਗਰਾਊਂਡ 'ਚ ਹੀ ਖਿਡਾਉਣਾ ਬੱਚਿਆਂ ਨੂੰ।
ਜੀ ਜੀ
ਤਨਖਾਹ ਕਿੰਨੀ ਮਿਲਦੀ ਹੈ ਅੰਦਾਜ਼ਾ ਲਾ ਕੇ ਵੇਖੋ, ਨੌ ਹਜ਼ਾਰ ਰੁਪਈਆ। Higher education well qualified private teacher ਨੂੰ ਨੌ ਹਜ਼ਾਰ ਰੁਪਈਆ ਤਨਖਾਹ, ਕਿਤੇ ਕਿਤੇ ਛੇ ਛੇ ਹਜ਼ਾਰ ਵੀ ਮਿਲ ਰਹੀ ਹੈ। ਬੀ ਐਡ ਜਿਨ੍ਹਾਂ ਨੇ ਐਮ ਫਿਲ, ਸੌਰੀ ਮਾਫ ਕਰਨਾ, ਐਮ ਏ ਬੀ ਐਡ ਜਿਨ੍ਹਾਂ ਨੇ ਕੀਤੀ ਹੋਈ ਹੈ, ਛੇ ਛੇ ਹਜ਼ਾਰ ਤੇ ਸ਼ੋਸ਼ਣ ਹੋ ਰਿਹਾ। ਕੀ ਛੇ ਹਜ਼ਾਰ ਨਾਲ, ਨੌ ਹਜ਼ਾਰ ਨਾਲ, ਪੰਦਰਾਂ ਹਜ਼ਾਰ ਰੁਪਏ ਨਾਲ ਵੀ ਕੀ ਇੱਕ ਪਰਿਵਾਰ ਦਾ ਗੁਜ਼ਾਰਾ ਹੋ ਸਕਦਾ? ਇਹ ਸੋਚ ਕੇ ਦੇਖੋ ਤੁਸੀਂ।
ਜੀ ਜੀ।
ਸੋ ਲੋਕਾਂ ਨੂੰ ਮੰਗ ਇਹ ਕਰਨੀ ਚਾਹੀਦੀ ਹੈ, ਲੋਕਾਂ ਨੂੰ ਮੁੱਦਾ ਇਹ ਚੱਕਣਾ ਚਾਹੀਦਾ ਜਦੋਂ ਵੀ ਸਿਆਸਤਦਾਨ ਤੁਹਾਡੇ ਬੂਹੇ ਤੇ ਆਵੇ ਵੀ ਭਾਈ ਅਸੀਂ ਨਹੀਂ ਪਾਉਣੀ ਵੋਟ, ਪਹਿਲਾਂ ਤਾਂ ਲਿਖਤੀ ਰੂਪ ਦੇ ਵਿੱਚ ਜਿਹੜਾ ਤੁਹਾਡਾ ਆਹ ਜਿਹੜਾ ਵਿਜ਼ਨ ਡਾਕੂਮੈਂਟ ਹੈ ਜਾਂ ਜਿਹਨੂੰ ਤੁਸੀਂ ਚੋਣ ਮਨੋਰਥ ਪੱਤਰ ਕਹਿੰਦੇ ਹੋ, ਪਹਿਲਾਂ ਤਾਂ ਇਹਨੂੰ ਮਾਣਯੋਗ ਸੁਪਰੀਮ ਕੋਰਟ ਕੋਲੇ ਜਾ ਕੇ ਰਜਿਸਟਰਡ ਕਰਾਓ ਵੀ ਭਾਈ ਸਾਡਾ ਇਹ ਹਲਫੀਆ ਬਿਆਨ ਹੈ, ਜੋ ਕੁਛ ਇਹਦੇ ਵਿੱਚ ਲਿਖਿਆ ਹੈ, ਜੇਕਰ ਅਸੀਂ ਇਸ ਨੂੰ ਨਾ ਪੂਰਾ ਕੀਤਾ ਤਾਂ ਸਾਨੂੰ ਮਾਣਯੋਗ ਸੁਪਰੀਮ ਕੋਰਟ ਸਜ਼ਾ ਦੇ ਸਕਦੀ ਹੈ, ਸਾਡੀ ਪਾਰਟੀ ਦੀ ਮਾਨਤਾ ਰੱਦ ਕਰ ਸਕਦੀ ਹੈ, ਸਾਡੇ ਐਮਐਲਏ, ਸਾਡੀ ਸਰਕਾਰ ਬਰਖਾਸਤ ਕਰ ਸਕਦੀ ਹੈ।
ਤਾਂ ਇੱਕ ਗੱਲ ਦਾ ਮੈਂ ਹੋਰ ਇੱਕ ਗੱਲ ਦਾ ਹੋਰ ਜ਼ਿਕਰ ਕਰਨਾ ਚਾਹਾਂਗਾ, ਜਿਸ ਤਰ੍ਹਾਂ ਅੱਜ ਬੀਜੇਪੀ ਤੇ ਆਮ ਆਦਮੀ ਪਾਰਟੀ ਪੰਜਾਬ ਦੇ ਵਿੱਚ ਆਮੋ ਸਾਹਮਣੇ ਨੇ, ਜਿਸ ਤਰ੍ਹਾਂ ਦੀ ਭੂਮਿਕਾ ਦੇ ਵਿੱਚ ਬੀਜੇਪੀ ਪਿਛਲੇ ਕੁਝ ਸਮੇਂ ਤੋਂ ਪੰਜਾਬ ਦੇ ਵਿੱਚ ਨਜ਼ਰ ਆਈ ਹੈ, ਜਿਸ ਤਰ੍ਹਾਂ ਦੇ ਉਹ ਸਿਆਸੀ ਪ੍ਰੋਗਰਾਮ ਉਲੀਕ ਰਹੇ ਨੇ, ਦੂਜੇ ਪਾਸੇ ਕਾਂਗਰਸ ਆ ਜਿਹੜੀ ਪੰਜਾਬ ਦੀ ਮੁੱਖ ਵਿਰੋਧੀ ਪਾਰਟੀ ਹੈ, ਤਾਂ ਕੀ ਲੱਗਦਾ ਹੈ ਕਿ ਓਵਰਟੇਕ ਕਰ ਸਕਦੀ ਹੈ ਬੀਜੇਪੀ ਕਾਂਗਰਸ ਨੂੰ?
ਹੂੰ ਜੀ ਹੂੰ ਜੀ। ਜਿਸ ਤਰੀਕੇ ਦਾ ਕਾਂਗਰਸ ਦਾ ਹਾਲ ਹੈ ਨਾ ਪੰਜਾਬ ਦੇ ਵਿੱਚ, ਪੰਜਾਬ ਛੱਡੋ ਬਾਕੀ ਸੂਬਿਆਂ ਦੇ ਵਿੱਚ ਵੀ, ਕਾਂਗਰਸ ਨੂੰ ਹਮੇਸ਼ਾ ਬਲਵਿੰਦਰ ਜੀ ਆਪਣਾ ਅੰਦਰੂਨੀ ਕਲੇਸ਼ ਲੈ ਕੇ ਬੈਠੇ ਆ।
ਜੀ ਜੀ ਜੀ
ਕਾਂਗਰਸ ਨੂੰ ਰਾਹੁਲ ਗਾਂਧੀ, ਸੋਨੀਆ ਗਾਂਧੀ ਜਾਂ ਪ੍ਰਿਯੰਕਾ ਗਾਂਧੀ ਵਾਡਰਾ ਜਾਂ ਉਹਨਾਂ ਦਾ ਪਰਿਵਾਰ ਲੈ ਕੇ ਨਹੀਂ ਬੈਠ ਰਿਹਾ। ਰਾਹੁਲ ਗਾਂਧੀ ਇਸ ਵਕਤ ਐਡੇ ਕੁ ਜ਼ਬਰਦਸਤ ਤਰੀਕੇ ਨਾਲ ਕੰਮ ਕਰ ਰਹੇ ਨੇ, ਜਿਹੜੀ ਭੂਮਿਕਾ ਇੱਕ ਵਿਰੋਧੀ ਧਿਰ ਦੇ ਨੇਤਾ ਦੀ ਹੋਣੀ ਚਾਹੀਦੀ ਹੈ ਸਹੀ ਤਰੀਕੇ ਨਾਲ ਰਾਹੁਲ ਗਾਂਧੀ ਨਿਭਾ ਰਹੇ ਨੇ। ਪਰ ਹੇਠਲੀ ਲੀਡਰਸ਼ਿਪ ਪੰਜਾਬ ਦੇ ਵਿੱਚ ਵੇਖ ਲਓ ਕਿੰਨੇ ਖੇਮੇ ਬਣੇ ਹੋਏ ਆ।
ਜੀ। ਉਹ ਫਤਿਹ ਜੰਗ ਬਾਜਵਾ ਨੇ ਬਿਆਨ ਨਹੀਂ ਦਿੱਤਾ ਸੀ ਵੀ ਸਤਾਰਾਂ ਅਠਾਰਾਂ ਐਮ ਐਲ ਏ ਉਹ ਨਹੀਂ ਧੜੇ।
ਕੋਈ ਫਤਿਹ ਜੰਗ ਬਾਜ ਹੂੰ ਉਨੇ ਹੀ ਧੜੇ। ਸੋ ਕਾਂਗਰਸ ਨੂੰ ਲੈ ਕੇ ਬੈਠਦੀ ਆ ਆਪਣੀ ਫੁੱਟ, ਛੱਡੋ ਭਰਾ, ਗੁਆਂਢੀ ਗੁਆਂਢ ਦੇ ਵਿੱਚ ਦੇਖ ਲਓ ਕੀ ਹੋਇਆ ਆਪਣੇ।
ਜੀ।
ਇੱਕ ਪਾਸੇ ਹੁੱਡਾ ਸਾਹਿਬ ਅੜ ਕੇ ਬੈਠ ਗਏ, ਦੂਜੇ ਪਾਸੇ ਉਹ ਬੀਬਾ ਅੜ ਕੇ ਬੈਠ ਗਏ, ਮੈਂ ਨਾਂ ਭੁੱਲ ਗਿਆ ਉਹਨਾਂ ਦਾ ਸ਼ਾਇਦ, ਹੈਂ ਜੀ, ਕੁਮਾਰੀ ਸ਼ੈਲਜਾ ਜੀ, ਠੀਕ ਹੈ ਜੀ।
ਕੁਮਾਰੀ ਸ਼ੈਲਜਾ, ਕੁਮਾਰੀ ਸ਼ੈਲਜਾ। ਜੀ
ਉਹਨਾਂ ਦੋਵਾਂ ਦੀ ਆਪਸੀ ਖਿੱਚੋਤਾਨ ਦੇ ਵਿੱਚ ਜਿੰਨੀਆਂ ਸੀਟਾਂ ਇਹਨਾਂ ਦੀਆਂ ਆ ਸਕਦੀਆਂ ਸੀ ਉਹ ਵੀ ਗਵਾ ਲਈਆਂ ਇਹਨਾਂ ਨੇ ਮੁੱਖ ਮੰਤਰੀ ਬਣਨ ਦੇ ਚੱਕਰ 'ਚ, ਆਪਣੇ ਧੜੇ ਬੰਦੇ ਦੇ ਚੱਕਰ 'ਚ।
ਜੀ
ਇਹੀ ਹਾਲ ਪੰਜਾਬ ਕਾਂਗਰਸ ਦਾ ਹੈ। ਬਾਜਵਾ ਸਾਹਿਬ ਅਲੱਗ ਨੇ, ਠੀਕ ਹੈ, ਆਪਣੇ ਰਾਣਾ ਗੁਰਜੀਤ ਜੀ ਅਲੱਗ ਚੱਲ ਰਹੇ ਨੇ, ਚੰਨੀ ਸਾਹਿਬ ਰਾਣਾ ਗੁਰਜੀਤ ਹੋਰਾਂ ਦੇ ਧੜੇ ਦੇ ਵਿੱਚ ਆਉਂਦੇ ਨੇ, ਰਾਜਾ ਵੜਿੰਗ ਆਪਣੇ ਪੱਧਰ ਦੇ ਉੱਤੇ ਆਪਣੀ ਪ੍ਰਧਾਨਗੀ ਵਾਲੀ ਭੂਮਿਕਾ ਨਿਭਾਉਣ ਦੀ ਕੋਸ਼ਿਸ਼ ਕਰ ਰਹੇ ਨੇ, ਪਰ ਬਣਦੀ ਸੁਰ ਉਹਨਾਂ ਦੀ ਵੀ ਕਿਸੇ ਨਾਲ ਨਹੀਂ ਹੈਗੀ। ਠੀਕ ਹੈ, ਭਾਰਤ ਭੂਸ਼ਣ ਆਸ਼ੂ ਨੇ, ਉਹ ਆਪਣੀ ਮਤਲਬ ਅਲੱਗ ਕਿਸਮ ਦੇ ਇੱਕ ਸੰਸਾਰ ਦੇ ਵਿੱਚ ਖੋਏ ਹੋਏ ਨੇ। ਸੋ ਕੁੱਲ ਮਿਲਾ ਕੇ ਜੇ ਆਪਾਂ ਗੱਲ ਕਰੀਏ ਤਾਂ ਕਾਂਗਰਸ ਦਾ ਤਾਂ ਕੰਮ ਹੈਗਾ ਪੰਜਾਬ ਦੇ ਵਿੱਚ ਡਾਵਾਂ ਡੋਲ, ਜੇ ਨਾ ਸੰਭਲੇ ਤਾਂ।
ਜੀ।
ਪਰ ਭਾਰਤੀ ਜਨਤਾ ਪਾਰਟੀ, ਜੇ ਦੇਖੋ ਹੱਕ ਸਾਰਿਆਂ ਨੂੰ ਹੈ, ਕਿਉਂ ਨਹੀਂ ਹੱਕ ਹੈਗਾ?
ਜੀ।
ਭਾਰਤੀ ਜਨਤਾ ਪਾਰਟੀ ਵੀਕ ਡੈਮੋਕ੍ਰੇਸੀ ਦੇ ਵਿੱਚ ਆਈ ਹੋਈ ਹੈ। ਠੀਕ ਹੈ, ਭਾਰਤੀ ਭਾਰਤੀ ਜਨਤਾ ਪਾਰਟੀ ਦੀਆਂ ਨੀਤੀਆਂ ਨਾਲ ਨਿੱਜੀ ਤੌਰ ਦੇ ਉੱਤੇ ਮੈਂ ਸਹਿਮਤ ਨਹੀਂ ਹਾਂ, ਬਿਲਕੁਲ ਵੀ ਸਹਿਮਤ ਨਹੀਂ ਹਾਂ, ਪਰ ਉਹਨਾਂ ਨੂੰ ਰਾਈਟ ਤਾਂ ਹੈ ਨਾ, ਸੰਵਿਧਾਨ ਦੇ ਤੌਰ ਦੇ ਉੱਤੇ ਉਹਨਾਂ ਨੂੰ ਹੱਕ ਤਾਂ ਹੈ ਨਾ ਕਿ ਉਹ ਪੰਜਾਬ ਦੇ ਵਿੱਚ ਜਾਂ ਕਿਸੇ ਵੀ ਸੂਬੇ ਦੇ ਵਿੱਚ ਆਪਣੀ ਕੰਪੇਨ ਕਰਨ। ਦੂਜੀ ਗੱਲ, ਜਿਹੜੇ ਜਿਹੜਾ ਸਵਾਲ ਤੁਹਾਡਾ ਸੀ ਉਹਦਾ ਉੱਤਰ ਇਹੋ ਆ ਕਿ ਕਾਂਗਰਸ ਦਾ ਹਾਲ ਦੇਖਦੇ ਹੋਏ ਇਹ ਲੱਗ ਰਿਹਾ ਕਿ ਆਉਣ ਵਾਲੀਆਂ ਚੋਣਾਂ ਦੇ ਵਿੱਚ ਭਾਰਤੀ ਜਨਤਾ ਪਾਰਟੀ ਕਾਂਗਰਸ ਨਾਲੋਂ ਕਿਤੇ ਬਿਹਤਰ ਪ੍ਰਦਰਸ਼ਨ ਕਰਕੇ ਜਾਊ।
ਜੀ, ਤਾਂ ਇਹ ਵੀ ਗੱਲ ਦੇਖਣ ਵਾਲੀ ਹੋਵੇਗੀ। ਤੇ ਬਾਕੀ ਜਿਹੜਾ ਅੱਜ ਦਾ ਮਸਲਾ ਹੈ, ਅੱਜ ਜਿਸ ਤਰ੍ਹਾਂ ਆਮ ਆਦਮੀ ਪਾਰਟੀ ਅਤੇ ਬੀਜੇਪੀ ਆਹਮੋ ਸਾਹਮਣੇ ਹੋਏ ਨੇ, ਪੰਜਾਬ ਦੀ ਸਿਆਸਤ ਦੇ ਵਿੱਚ ਖਿੱਚੋਤਾਣ ਚੱਲ ਰਹੀ ਹੈ, ਇਸ ਨੂੰ ਲੈ ਕੇ ਵੀ ਹੁਣ ਦੇਖਣਾ ਹੋਵੇਗਾ ਕਿ ਆਉਣ ਵਾਲੇ ਦਿਨਾਂ ਵਿੱਚ ਕੀ ਕੁਝ ਹੁੰਦਾ ਹੈ, ਕਿਉਂਕਿ ਇਸ ਨੂੰ ਲੈ ਕੇ ਰਵਨੀਤ ਸਿੰਘ ਬਿੱਟੂ ਅਤੇ ਹੋਰ ਬੀਜੇਪੀ ਦੇ ਵੱਡੇ ਲੀਡਰਾਂ ਦੇ ਬਿਆਨ ਨੇ ਜਿਹੜੇ ਉਹ ਆ ਚੁੱਕੇ ਨੇ ਤੇ ਆਉਣ ਵਾਲੇ ਦਿਨਾਂ ਵਿੱਚ ਪੰਜਾਬ ਦੀ ਸਿਆਸਤ ਇਸ ਮਸਲੇ ਨੂੰ ਲੈ ਕੇ ਮਗਨ ਵਾਲੀ ਹੈ। ਤਾਂ ਦੇਖਣਾ ਹੋਵੇਗਾ ਕਿ ਆਉਣ ਵਾਲੇ ਦਿਨਾਂ ਵਿੱਚ ਕਿਸ ਤਰ੍ਹਾਂ ਦੇ ਘਟਨਾਕ੍ਰਮ ਵਾਪਰਦੇ ਨੇ। ਬਾਕੀ ਤੁਸੀਂ ਇਸ ਖਿੱਚੋਤਾਣ ਨੂੰ ਕਿਵੇਂ ਦੇਖਦੇ ਹੋ? ਪੰਜਾਬ ਦੀ ਸਿਆਸਤ ਦੇ ਵਿੱਚ ਇਸ ਵਕਤ ਜੋ ਮੌਜੂਦਾ ਉਥਲ-ਪੁਥਲ ਚੱਲ ਰਹੀ ਹੈ, ਉਸ ਨੂੰ ਤੁਸੀਂ ਕਿਵੇਂ ਦੇਖਦੇ ਹੋ? ਆਪਣੇ ਵਿਚਾਰ ਸਾਨੂੰ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਣਾ। ਧੰਨਵਾਦ।